ਅੱਜ ਅਸੀਂ ਮੌਜੂਦ ਆ tulip college ਦੇ ਵਿੱਚ, ਜਿੱਥੋਂ ਦੇ ਸਾਡੇ ਨਾਲ ਅੱਜ MD ਮੌਜੂਦ ਨੇ, ਜਿਨ੍ਹਾਂ ਦਾ ਨਾਮ rana gulbir ਹੈ। ਸੋ ਤਮਾਮ ਜਿਹੜੀਆਂ ਗੱਲਾਂ ਉਹਨਾਂ ਨਾਲ ਤਮਾਮ ਸਵਾਲ ਕਰਾਂਗੇ tulip college ਨੂੰ ਲੈ ਕੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਸੋ ਸਭ ਤੋਂ ਪਹਿਲਾਂ ਕੁਝ ਆਪਣੇ ਬਾਰੇ ਦੱਸੋ, ਜਿਹੜਾ tulip college ਜਿੱਥੇ ਅੱਜ ਅਸੀਂ ਬੈਠੇ ਹਾਂ, ਮੌਜੂਦ ਆ, ਇਹਦੇ ਬਾਰੇ ਕੁਝ ਚਾਨਣਾ ਪਾਓ ਜੀ।
Tulip college ਜਿਹੜੀ ਆਰਗੇਨਾਈਜੇਸ਼ਨ ਹੈ ਜੀ, ਇਹਦੀ ਸ਼ੁਰੂਆਤ ਹੋਈ ਸੀਗੀ ਜੀ 2011 ਦੇ ਵਿੱਚ। ਸੋ ਸਾਡੇ ਕੋਲ ਇੱਕ ਬੜਾ ਲੰਮਾ ਚੌੜਾ ਐਕਸਪੀਰੀਅੰਸ ਹੈ ਇਸ ਲਾਈਨ ਦਾ, distance education ਦਾ, ਆਨਲਾਈਨ ਐਜੂਕੇਸ਼ਨ ਦਾ। ਸੋ ਇਸ college 'ਤੇ ਤੁਸੀਂ ਭਰੋਸਾ ਕਰ ਸਕਦੇ ਹੋ।
ਸੋ ਜਿਹੜਾ ਮੇਨ ਕਾਰਨ ਕੀ ਹੈ ਜਿਹੜਾ tulip ਵੱਲ ਬੱਚੇ ਆਪਣਾ ਰੁਝਾਨ ਕਰ ਰਹੇ ਨੇ, tulip college ਇੰਨਾ ਫੇਮਸ ਕਿਉਂ ਹੈ, ਇਹਦੀ ਕੀ ਖਾਸੀਅਤ ਕੀ ਹੈ?
ਸਭ ਤੋਂ ਇੰਪੋਰਟੈਂਟ ਹੁੰਦੇ ਆ ਜੀ ਕਿ ਸਾਡੇ ਕੋਲ ਜਿਹੜੇ ਥਾਊਜ਼ੈਂਡਸ ਆਫ ਸਟੂਡੈਂਟਸ ਜਿਹੜੇ ਆ, ਉਹ ਅੱਜ ਤੱਕ ਸਕਸੈਸਫੁਲੀ ਪੜ੍ਹ ਕੇ ਜਾ ਚੁੱਕੇ ਆ। ਉਹਨਾਂ ਦੀਆਂ ਪਲੇਸਮੈਂਟਸ ਬਹੁਤ ਅੱਛੀਆਂ ਹੋਈਆਂ ਨੇ ਗਵਰਨਮੈਂਟ ਜੌਬਸ ਦੇ ਵਿੱਚ, ਪ੍ਰਾਈਵੇਟ ਜੌਬਸ ਦੇ ਵਿੱਚ ਬੱਚੇ ਆਪਣਾ ਕੰਮ ਬਿਲਕੁਲ ਸੈਟੀਸਫੈਕਟਰੀ ਤਰੀਕੇ ਨਾਲ ਕਰਦੇ ਪਏ ਨੇ। ਇਹਦਾ ਕਾਰਨ ਹੈ ਕਿ ਲੋਕ ਸਾਡੇ ਤੇ ਭਰੋਸਾ ਕਰਦੇ ਨੇ ਤੇ ਲੋਕ ਸਾਡੇ ਕੋਲ ਪਹੁੰਚਦੇ ਨੇ।
ਜੇ ਗੱਲ ਕਰੀਏ distance education, ਅੱਜ ਕੱਲ੍ਹ ਬੜੀ ਚਰਚਾ ਦੇ ਵਿੱਚ ਹੈ, ਇਹ ਕੋਈ ਖਾਸੀਅਤ ਕੀ ਹੈ distance education ਦੀ, ਇਹ ਬਾਕੀਆਂ ਨਾਲੋਂ ਵੱਖਰੀ ਕਿੱਦਾਂ ਤੇ ਇਹਦਾ ਫਾਇਦਾ ਕੌਣ ਹੈ ਤੇ ਕਿਹਨੂੰ ਲੈ ਸਕਦੇ ਨੇ?
ਦੇਖੋ, ਜਿੱਦਾਂ ਇਹਦੇ ਨਾਮ ਦੇ ਵਿੱਚ ਹੀ ਹੈ ਕਿ distance education, education at a distance, ਤੇ ਉਹਨਾਂ ਲੋਕਾਂ ਵਾਸਤੇ ਹੈ ਪਾਰਟਿਕੂਲਰਲੀ। ਵੈਸੇ ਤਾਂ ਹਰ ਕੋਈ distance education ਚ ਐਨਰੋਲ ਕਰ ਸਕਦਾ ਹੈ, ਪੜ੍ਹ ਸਕਦਾ ਹੈ, ਪਰ ਉਹਨਾਂ ਲੋਕਾਂ ਵਾਸਤੇ ਖਾਸ ਤੌਰ ਤੇ ਜਿਹੜੇ ਕਿਤੇ ਨਾ ਕਿਤੇ ਵਰਕਿੰਗ EMPLOYED ਨੇ, ਜਿਵੇਂ ਫੋਰ ਐਗਜ਼ਾਮਪਲ ਇੰਡੀਅਨ ਆਰਮੀ ਹੋ ਗਈ, ਪੰਜਾਬ ਪੁਲਿਸ ਹੋ ਗਈ, ਜਾਂ ਕਿਤੇ ਗਵਰਨਮੈਂਟ ਸੈਟਅਪ ਦੇ ਲੋਕ ਹੋ ਗਏ, ਜਿਹੜੇ ਰੈਗੂਲਰ ਆਪਣੀ ਐਜੂਕੇਸ਼ਨ ਨਹੀਂ ਲੈ ਸਕਦੇ ਕਿਉਂਕਿ ਉਹ ਕਿਤੇ ਨਾ ਕਿਤੇ EMPLOYED ਨੇ। ਸੋ ਉਹਨਾਂ ਵਾਸਤੇ ਇੱਕ ਵਰਦਾਨ ਦੀ ਤਰ੍ਹਾਂ ਹੈ distance education ਕਿ ਉਹ ਆਪਣੀਆਂ ਜੌਬਸ ਨੂੰ ਵੀ ਕੰਟੀਨਿਊ ਕਰ ਸਕਦੇ ਆ ਤੇ ਉਹਦੇ ਨਾਲ ਨਾਲ ਆਪਣੀ ਐਜੂਕੇਸ਼ਨ ਨੂੰ ਵੀ ਕੰਟੀਨਿਊ ਕਰ ਸਕਦੇ ਆ।
Tulip college ਦੇ ਵਿੱਚ ਕਿਹੜੇ ਕੋਰਸਿਸ ਜਿਹੜੇ ਮੇਨ ਆ ਰਹੇ ਨੇ ਤੇ ਜਿਨ੍ਹਾਂ ਦਾ ਬੱਚੇ ਫਾਇਦਾ ਲੈ ਸਕਦੇ ਨੇ?
ਦੇਖੋ, ਸਾਡੇ ਕੋਲ tulip college ਦੇ ਵਿੱਚ 5 ਮੇਨ ਡਿਪਾਰਟਮੈਂਟਸ ਨੇ। ਜਿਵੇਂ ਮੇਰੇ ਕੋਲ ਕੰਪਿਊਟਰ ਸਾਇੰਸ ਦਾ ਪੂਰਾ ਡਿਪਾਰਟਮੈਂਟ ਹੈ, ਜਿਹਦੇ ਵਿੱਚ ਇੱਕ ਡਿਪਲੋਮਾ DCA ਤੋਂ ਲੈ ਕੇ ਬੈਚਲਰਸ ਦੇ ਵਿੱਚ BSc IT, BSc bachelor in computer applications ਜਾਂ MSc IT, MCA ਵਰਗੀਆਂ। ਸੋ ਇੱਕ ਡਿਪਲੋਮਾ ਤੋਂ ਲੈ ਕੇ ਪੋਸਟ ਗ੍ਰੈਜੂਏਸ਼ਨ ਤੱਕ ਬੱਚੇ ਆਪਟ ਕਰ ਸਕਦੇ ਆ। ਮੇਰੇ ਕੋਲ ਕਾਮਰਸ ਦਾ ਡਿਪਾਰਟਮੈਂਟ ਹੈ, BCom, MCom ਬੱਚੇ ਕਰ ਸਕਦੇ ਆ। ਲਾਇਬ੍ਰੇਰੀ ਸਾਇੰਸ ਦਾ ਡਿਪਾਰਟਮੈਂਟ ਹੈ, diploma in library, bachelors in library and masters in library ਬੱਚੇ ਕਰ ਸਕਦੇ ਆ। ਆਰਟਸ ਦਾ ਡਿਪਾਰਟਮੈਂਟ ਹੈ, ਜਿੱਥੇ 10 ਵੱਖਰੀ ਵੱਖਰੀ ਤਰ੍ਹਾਂ ਦੇ MA courses ਬੱਚੇ ਕਰ ਸਕਦੇ ਆ। ਇਹਦੇ ਨਾਲ ਬੈਚਲਰ ਆਫ ਆਰਟਸ BA, ਜਿਹੜਾ ਕਿ ਅੱਜਕੱਲ੍ਹ ਬਹੁਤ ਲਾਈਮਲਾਈਟ 'ਚ ਹੈ, ਉਹਨੂੰ ਬੱਚੇ ਕਰ ਸਕਦੇ ਆ। ਇਹਦੇ ਤੋਂ ਬਾਅਦ ਮੇਰੇ ਕੋਲ diploma in business administration, bachelors in business administrations and MBA, masters in business administration। ਇਹ ਮੇਰੇ ਕੋਲ 5 ਡਿਪਾਰਟਮੈਂਟਸ ਦੇ ਅੰਦਰ ਵੇਰੀਡ ਕੋਰਸਿਸ ਨੇ।
ਜੇਕਰ ਗੱਲ ਕਰੀਏ, LPU university ਬਹੁਤ ਵੱਡੀ ਯੂਨੀਵਰਸਿਟੀ ਹੈ ਜਿੱਥੇ ਬੱਚਿਆਂ ਨੂੰ ਜਾਣਾ ਪੈਂਦਾ ਹੈ, ਰੋਜ਼ ਆਉਣਾ ਜਾਣਾ, ਟਰਾਂਸਪੋਰਟੇਸ਼ਨ ਬੜੀ ਦੂਰ ਔਖਾ ਹੈ, ਲੇਕਿਨ ਉਹੀ ਚੀਜ਼ ਤੁਸੀਂ ਇੱਥੇ ਉਹਨਾਂ ਨੂੰ ਮੌਜੂਦ ਕਰਵਾ ਕੇ ਦੇ ਰਹੇ ਹੋ tarn taran ਦੇ ਵਿੱਚ, ਇਹਦਾ ਲਾਭ ਕੀ ਹੈ? ਮਤਲਬ ਜਦੋਂ ਬੱਚੇ ਅੱਜ ਕੱਲ੍ਹ ਮਿੱਥ ਬੜਾ ਆਉਂਦਾ ਬੱਚਿਆਂ ਦੇ ਮਨ ਦੇ ਵਿੱਚ ਕਿ ਜਦੋਂ ਅਸੀਂ ਜੌਬਸ ਲੈਣ ਜਾਵਾਂਗੇ ਕਿਤੇ ਫਰਕ ਤੇ ਨਹੀਂ ਪੈਂਦਾ ਕਿ ਯਾਰ ਤੁਸੀਂ ਉੱਥੋਂ ਡਾਇਰੈਕਟਲੀ ਪੜ੍ਹੇ ਹੋ ਤੇ ਇੱਕ tulip college ਦੇ ਵਿੱਚੋਂ ਪੜ੍ਹੇ ਹੋ, ਤੇ ਕੋਈ ਡਿਫਰੈਂਸ ਤੇ ਨਹੀਂ ਕ੍ਰੀਏਟ ਹੁੰਦਾ ਉੱਥੇ ਜੌਬਸ ਵੇਲੇ?
ਦੇਖੋ, ਸਭ ਤੋਂ ਇੰਪੋਰਟੈਂਟ ਗੱਲ ਤੇ ਇਹ ਹੈ ਜੀ ਕਿ ਇਹ world class education at the doorstep of the student ਹੈ। ਸੋ ਬੱਚੇ ਦੇ ਕੋਲ ਐਜੂਕੇਸ਼ਨ ਚੱਲ ਕੇ ਆ ਗਈ ਹੈ। ਇਹਦੇ ਵਿੱਚ ਤੁਸੀਂ ਜਾਣ ਕੇ ਤੁਹਾਨੂੰ ਬੜੀ ਖੁਸ਼ੀ ਹੋਏਗੀ ਕਿ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਨੇ, ਜੋ ਸਭ ਤੋਂ ਸੁਪਰੀਮ ਬਾਡੀ ਹੈ ਐਜੂਕੇਸ਼ਨ ਦੀ, ਉਹਨਾਂ ਨੇ ਇਕੁਇਵਲੈਂਸੀ ਦਿੱਤੀ ਹੋਈ ਹੈ ਕਿ ਚਾਹੇ ਬੱਚਾ ਕਿਸੇ ਵੀ ਮੋਡ ਤੋਂ ਪੜ੍ਹਦਾ ਹੈ, distance education ਦਾ ਬੱਚਾ ਉਹਨਾਂ ਦੇ ਨਾਲ ਰੈਗੂਲਰ ਮੋਡ ਦੇ ਨਾਲ ਇਕੁਇਵਲੈਂਟ ਮੰਨਿਆ ਜਾਏਗਾ। ਸੋ ਸਾਡੇ ਕੋਲ ਯੂਨੀਵਰਸਿਟੀ ਦੇ ਵਿੱਚ ਵੀ ਜਿੱਥੇ ਰੈਗੂਲਰ ਦੇ ਬੱਚੇ ਦੀ ਕਨਵੋਕੇਸ਼ਨ ਹੁੰਦੀ ਹੈ, ਉੱਥੇ ਡਿਸਟੈਂਸ ਦੇ ਬੱਚੇ ਦੀ ਕਨਵੋਕੇਸ਼ਨ ਹੁੰਦੀ ਹੈ। ਜਿੱਥੇ ਉਹਨਾਂ ਦੀਆਂ ਪਲੇਸਮੈਂਟਸ ਹੁੰਦੀਆਂ ਨੇ ਰੈਗੂਲਰ ਵਾਲਿਆਂ ਦੀਆਂ, ਉੱਥੇ ਡਿਸਟੈਂਸ ਵਾਲਿਆਂ ਦੀਆਂ ਪਲੇਸਮੈਂਟਸ ਹੁੰਦੀਆਂ ਨੇ। ਸੋ ਰੈਗੂਲਰ ਤੇ distance education ਦੇ ਵਿੱਚ ਕੋਈ ਫਰਕ ਨਹੀਂ ਹੈ। ਇਹ ਇੱਕ ਮਿੱਥ ਹੈ ਜਿਹੜੀ ਫੈਲਾਈ ਜਾਂਦੀ ਹੈ। ਬੱਚਾ ਜੇ distance education ਤੋਂ ਵੀ ਪੜ੍ਹਦਾ ਆ ਤੇ ਉਹਨੂੰ ਵੀ ਉਹੀ ਸਾਰੀਆਂ ਓਪਰਚੁਨਿਟੀਜ਼ ਹੈ ਜੋ ਰੈਗੂਲਰ ਦੇ ਸਟੂਡੈਂਟ ਨੂੰ ਹੈ।
ਸੋ ਟਾਈਮ ਗੈਪ ਦੇ ਬਾਅਦ ਬੱਚੇ ਨਿਰਾਸ਼ ਹੁੰਦੇ ਕਈ ਵਾਰੀ, ਪੜ੍ਹਨ ਤੋਂ ਬਾਅਦ ਉਹਨਾਂ ਨੂੰ ਲੱਗਦਾ ਕਿ ਹੁਣ ਟਾਈਮ ਗੈਪ ਕਾਫੀ ਪੈ ਗਿਆ, ਸ਼ਾਇਦ ਸਾਨੂੰ ਕੋਈ ਨਾ ਲਵੇ, ਤੇ ਉਹਦੇ ਦੀ ਕੋਈ ਪ੍ਰੋਸੀਜਰ ਹੈਗਾ ਜਾਂ ਮਤਲਬ ਟਾਈਮ ਗੈਪ ਦੇ ਮੈਟਰ ਨਹੀਂ ਕਰਦਾ?
distance education ਮੈਂ ਸਮਝਦਾ ਹਾਂ ਇਹਦੇ ਵਿੱਚ ਵੀ ਇੱਕ ਵਰਦਾਨ ਹੈ ਜੀ। ਚਾਹੇ ਲੰਬਾ ਗੈਪ ਹੋਵੇ, ਜਿੱਦਾਂ ਕਿ ਬਹੁਤ ਸਾਰੇ ਦੇਖੋ ਸਟੂਡੈਂਟ ਸਾਡੇ ਕੋਲ ਆਉਂਦੇ ਨੇ, ਜਿੱਦਾਂ ਉਹਨਾਂ ਨੇ after plus 2 Indian Army join ਕਰ ਲਈ ਤੇ ਕਾਫੀ ਲੰਬੇ ਸਮੇਂ ਬਾਅਦ ਉਹਨਾਂ ਨੂੰ ਲੱਗਾ ਕਿ ਅਸੀਂ ਆਪਣੀ ਐਜੂਕੇਸ਼ਨ ਨੂੰ ਦੁਬਾਰਾ ਤੋਂ ਰੀਕੰਟੀਨਿਊ ਕਰੀਏ, ਤਾਂ ਲੰਬਾ ਗੈਪ 10 ਸਾਲ, 12 ਸਾਲ, 15 ਸਾਲ ਦਾ ਗੈਪ ਵਾਲੇ ਵੀ ਬੱਚੇ ਸਾਡੇ ਕੋਲ ਦੁਬਾਰਾ ਤੋਂ ਆ ਕੇ ਆਪਣੀ ਐਜੂਕੇਸ਼ਨ ਸ਼ੁਰੂ ਕਰਦੇ ਨੇ, ਤਾਂ ਜੋ ਉਹਨਾਂ ਨੂੰ ਜਦੋਂ ਉਹ ਆਰਮੀ ਤੋਂ ਰਿਟਾਇਰ ਹੋ ਕੇ ਆ ਜਾਂਦੇ ਨੇ ਤੇ ਫਰਦਰ ਚੰਗੀਆਂ ਕੈਰੀਅਰ ਆਪਸ਼ਨਸ ਮਿਲ ਸਕਣ। ਸੋ ਗੈਪ ਇੱਥੇ ਕੋਈ ਇਸ਼ੂ ਨਹੀਂ ਆ। ਮੈਂ ਇਹ ਸਮਝਦਾ ਹਾਂ ਕਦੀ ਵੀ ਸਟਾਰਟ ਕਰਨਾ ਉਹ ਲੇਟ ਨਹੀਂ ਹੁੰਦਾ, ਬੱਚੇ ਆਪਣੀ ਜਦੋਂ ਚਾਹਣ ਦੁਬਾਰਾ ਐਜੂਕੇਸ਼ਨ ਸ਼ੁਰੂ ਕਰ ਸਕਦੇ।
ਜੇਕਰ ਗੱਲ ਕਰੀਏ, ਬਹੁਤ ਵੈਲ ਰੈਕਗਨਾਈਜ਼ਡ ਤੁਹਾਡਾ college ਹੈ, ਬੱਚਿਆਂ ਨੂੰ ਇੱਥੇ ਆਉਣ ਲਈ ਕੋਈ ਪਰਸੈਂਟੇਜ ਮੈਟਰ ਕਰਦੀ ਹੈ ਕਿ 90%? ਕਿਉਂਕਿ ਜ਼ਿਆਦਾਤਰ ਕਾਲਜਸ ਨੇ ਜਿਹੜੇ ਜਿੱਦਾਂ ਦੀ ਕੁਆਲਿਟੀ ਐਜੂਕੇਸ਼ਨ ਪ੍ਰੋਵਾਈਡ ਕਰਦੇ ਨੇ, ਹਮੇਸ਼ਾ ਪਰਸੈਂਟੇਜ ਮੰਗਦੇ ਨੇ ਕਿ 90 ਪਲੱਸ ਹੋਣੇ ਚਾਹੀਦੇ ਨੇ। ਉਹ ਇੱਥੇ ਵੀ ਲਾਗੂ ਹੁੰਦੀ ਹੈ ਜੀ?
ਦੇਖੋ, distance education ਦੀ ਇਹ ਬਿਊਟੀ ਹੈ, ਇਹ ਖਾਸੀਅਤ ਹੈ ਕਿ ਸਾਡੇ ਕੋਲ ਬੱਚਾ ਜਿਹੜਾ ਆ ਉਹਦੀ ਪ੍ਰੀਵੀਅਸ ਕੁਆਲੀਫਿਕੇਸ਼ਨ ਕਲੀਅਰ ਹੋਣੀ ਚਾਹੀਦੀ ਹੈ ਤੇ ਉਹ ਐਡਮਿਸ਼ਨ ਲੈ ਸਕਦਾ ਹੈ, ਪਰਸੈਂਟੇਜ ਕੋਈ ਮੈਟਰ ਨਹੀਂ ਕਰਦੀ। ਸੋ ਇਹ ਵੀ ਇੱਕ ਬੜਾ ਇੰਪੋਰਟੈਂਟ ਸਟੈਪ ਹੈ ਬੱਚਿਆਂ ਵਾਸਤੇ ਕਿ ਬੱਚੇ ਇੱਕ ਬਹੁਤ ਹੀ ਅੱਛੀ ਕੁਆਲਿਟੀ ਐਜੂਕੇਸ਼ਨ ਲੈ ਸਕਦੇ ਨੇ ਜੇ ਉਹਨਾਂ ਦੀ ਪ੍ਰੀਵੀਅਸ ਕੁਆਲੀਫਿਕੇਸ਼ਨ ਕਲੀਅਰ ਹੈ ਤੇ ਪਰਸੈਂਟੇਜ ਕੋਈ ਮੈਟਰ ਨਹੀਂ ਕਰਦੀ।
ਯੂਨੀਵਰਸਿਟੀ ਦੇ ਵਿੱਚ ਅਟੈਂਡੈਂਸ ਮੈਟਰ ਕਰਦੀ ਹੈ, ਜੇਕਰ ਬੱਚਾ ਨਹੀਂ ਆਉਂਦਾ ਉਹਨੂੰ ਫਾਈਨ ਵੀ ਦੇਣਾ ਪੈਂਦਾ ਕਈ ਵਾਰ, ਉਹਨੂੰ ਉਹਦਾ ਰੋਲ ਨੰਬਰ ਵੀ ਜਿਹੜਾ ਲੈ ਦਿੱਤਾ ਜਾਂਦਾ, ਡਿਟੇਨ ਕਰ ਦਿੱਤਾ ਜਾਂਦਾ ਪੇਪਰ ਦੇ ਵਿੱਚੋਂ, ਤੇ ਉਹ ਚੀਜ਼ ਇੱਥੇ ਵੀ ਕਿਤੇ ਹੁੰਦੀ ਹੈ?
ਇਸ ਜਗ੍ਹਾ ਦੇ ਉੱਪਰ ਵੀ distance education ਨੂੰ ਐਡਵਾਂਟੇਜ ਹੈ। ਇਹਦੇ ਵਿੱਚ ਕੀ ਹੁੰਦਾ ਹੈ ਜੀ, ਇੱਕ ਪੂਰੇ ਸਮੈਸਟਰ ਦੇ ਦੌਰਾਨ 15 ਤੋਂ ਤਕਰੀਬਨ 20 ਦਿਨ ਦੀਆਂ ਆਨਲਾਈਨ ਕਲਾਸਿਸ ਹੁੰਦੀਆਂ ਨੇ। ਆਨਲਾਈਨ ਬੱਚੇ ਨੇ ਜਾਣਾ ਕਿਤੇ ਨਹੀਂ ਹੈ, ਘਰ ਬੈਠ ਕੇ ਉਹਨੇ ਆਨਲਾਈਨ ਕਲਾਸਿਸ ਲੈਣੀਆਂ ਨੇ ਤੇ ਉਹਦੇ ਵਿੱਚ ਹੀ ਉਹਨੇ ਆਪਣੀ ਅਟੈਂਡੈਂਸ ਕੰਪਲੀਟ ਕਰਨੀ ਹੈ। ਉਹਦੇ ਵਿੱਚ ਬੱਚੇ ਨੂੰ ਬੈਨੀਫਿਟ ਇਹ ਹੈ ਕਿ ਉਹਨੂੰ ਪੂਰੇ ਉਹਦੀ ਡਾਊਟ ਕਲੀਅਰੈਂਸਿਸ ਉਹਦੀਆਂ ਕੀਤੀਆਂ ਜਾਂਦੀਆਂ ਨੇ, ਉਹਦੀ ਸਿਲੇਬਸ ਦੀ ਕਵਰੇਜ ਕੀਤੀ ਜਾਂਦੀ ਹੈ। ਤਾਂ ਉਹ ਜਿਹੜੀ ਕਲਾਸਿਸ ਉਹ ਲਗਾਉਂਦਾ ਹੈ, ਉਹਦਾ ਉਹਨੂੰ ਇੱਕ ਵੱਖਰਾ ਸਰਟੀਫਿਕੇਟ ਪਰਸਨਲ ਕੰਟੈਕਟ ਪ੍ਰੋਗਰਾਮ ਦੇ ਤਹਿਤ ਉਹ ਵੀ ਦਿੱਤਾ ਜਾਂਦਾ ਹੈ, ਜੋ ਕਿ ਉਹਦੀ ਡਿਗਰੀ ਵਾਸਤੇ ਬੜਾ ਇੰਪੋਰਟੈਂਟ ਹੁੰਦਾ ਹੈ। ਸੋ ਲੈਕਚਰਸ ਕੋਈ ਮਾਇਨੇ ਨਹੀਂ ਰੱਖਦੇ, ਤੁਸੀਂ ਸਿਰਫ ਆਪਣੀਆਂ ਆਨਲਾਈਨ ਕਲਾਸਿਸ ਦੇ ਵਿੱਚ ਆਪਣੇ ਲੈਕਚਰ ਪੂਰੇ ਕਰਨੇ।
ਸੋ LPU ਦੇ ਵਿੱਚ ਜੇਕਰ ਗੱਲ ਕਰੀਏ, ਜਿਵੇਂ ਚਾਰਜਿਸ ਦਾ ਕਿੱਥੇ ਕੋਈ ਫਰਕ ਹੈ ਜੀ? ਤੁਸੀਂ tulip ਦੇ ਵਿੱਚ ਕੋਈ ਚਾਰਜਿਸ ਜ਼ਿਆਦਾ ਲੈ ਰਹੇ ਹੋ ਜਾਂ ਇੰਸਟਾਲਮੈਂਟਸ ਦੀ ਜਿਹੜੀ ਜਿਹੜੀ ਫੈਸਿਲਿਟੀ ਹੁੰਦੀ ਹੈ ਪ੍ਰੋਵਾਈਡ ਹੋ ਸਕਦੀ ਹੈ ਜਾਂ ਨਹੀਂ?
ਪਹਿਲੀ ਗੱਲ ਤਾਂ ਇਹ ਹੈ danisj ਜੀ ਕਿ ਰੈਗੂਲਰ ਐਜੂਕੇਸ਼ਨ ਨਾਲੋਂ ਬਹੁਤ ਘੱਟ ਪ੍ਰਾਈਸ ਤੇ distance education ਅਵੇਲੇਬਲ ਹੁੰਦੀ ਹੈ, ਬਹੁਤ ਜ਼ਿਆਦਾ ਅਫੋਰਡੇਬਲ ਹੈ। ਰੈਗੂਲਰ ਐਜੂਕੇਸ਼ਨ ਤੋਂ ਕਈ ਗੁਣਾ ਘੱਟ distance education ਦੀਆਂ ਫੀਸ ਹੁੰਦੀਆਂ ਨੇ, ਪਰ ਕੁਆਲਿਟੀ ਸੇਮ ਹੁੰਦੀ ਹੈ, ਡਿਗਰੀ ਦੀ ਵੈਲਿਊ ਸੇਮ ਹੁੰਦੀ ਹੈ। ਐਂਡ ਮੋਸਟ ਆਫ ਆਲ, ਇਹਦੇ ਵਿੱਚ ਜੇ ਕਿਸੇ ਬੱਚੇ ਕੋਲ ਇੱਕ ਸਮੈਸਟਰ ਦੀ ਫੀਸ ਵੀ ਦੇਣੀ ਮੁਸ਼ਕਿਲ ਹੁੰਦੀ ਹੈ, ਕਈ ਵਾਰੀ ਕੋਈ ਇਹੋ ਜਿਹੀਆਂ ਫੈਮਿਲੀਜ਼ ਦੇ ਬੱਚੇ ਆ ਜਾਂਦੇ ਨੇ, ਤਾਂ ਉਹਨਾਂ ਵਾਸਤੇ ਵੀ ਖਾਸੀਅਤ ਇਹ ਹੈ ਕਿ EMI ਦੀ ਆਪਸ਼ਨ ਵੀ ਅਵੇਲੇਬਲ ਹੈ। EMI ਕਰਵਾ ਕੇ ਬੱਚੇ ਬੜੀ ਆਸਾਨ ਕਿਸ਼ਤ ਦੇ ਨਾਲ ਆਪਣੀਆਂ ਫੀਸਿਸ ਜਿਹੜੀਆਂ ਨੇ ਉਹਨਾਂ ਨੂੰ ਪੇ ਕਰ ਸਕਦੇ ਨੇ।
ਬਿਲਕੁਲ, ਤੇ ਜਿਸ ਤਰ੍ਹਾਂ ਕਿ 15 ਸਾਲ ਹੋ ਚੁੱਕੇ ਨੇ ਇਸ ਇੰਸਟੀਚਿਊਟ ਨੂੰ, ਇਸ college ਨੂੰ, ਤੇ ਕੀ ਤੁਹਾਡੀਆਂ ਉਪਲਬਧੀਆਂ ਨੇ ਜਾਂ ਬੱਚਿਆਂ ਦੇ ਰਿਜ਼ਲਟ ਕਿੱਦਾਂ ਦੇ ਨੇ, ਕਿੱਦਾਂ ਦੇ ਰਿਵਿਊਜ਼ ਨੇ?
ਦੇਖੋ, ਥਾਊਜ਼ੈਂਡਸ ਆਫ ਸਮਾਈਲਸ ਅਸੀਂ ਬੋਲਦੇ ਹਾਂ ਇਸ ਚੀਜ਼ ਨੂੰ। ਸਾਡੇ ਕੋਲੋਂ ਹਜ਼ਾਰਾਂ ਬੱਚੇ ਪੜ੍ਹ ਕੇ ਗਏ। ਸਾਨੂੰ ਬੜੀ ਉਦੋਂ ਮਾਣ ਵੀ ਹੁੰਦਾ ਹੈ, ਖੁਸ਼ੀ ਹੁੰਦੀ ਹੈ, ਸੈਟੀਸਫੈਕਸ਼ਨ ਹੁੰਦੀ ਹੈ ਜਦੋਂ ਉਹ ਬੱਚੇ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ ਵਿੱਚ ਪਲੇਸ ਹੁੰਦੇ ਨੇ। ਅੱਜ ਮੇਰੇ ਕੋਲ ਬਹੁਤ ਸਾਰੇ ਬੱਚੇ ਨੇ ਜਿਹੜੇ ਗਵਰਨਮੈਂਟ ਸੈਟਅਪ 'ਚ ਨੇ, ਚਾਹੇ ਉਹ ਆਰਮੀ ਹੈ, ਚਾਹੇ ਉਹ ਪੁਲਿਸ ਹੈ, ਚਾਹੇ ਉਹ ਟੀਚਰਸ ਨੇ, ਚਾਹੇ ਉਹ ਪੋਸਟਲ ਆਫਿਸਿਸ ਦੇ ਵਿੱਚ ਨੇ, ਬੈਂਕਸ ਦੇ ਵਿੱਚ ਨੇ, both private as well as government banks ਦੇ ਵਿੱਚ ਬੱਚੇ ਪਲੇਸ ਨੇ। ਸੋ ਸਾਡੇ ਕੋਲੋਂ ਬਹੁਤ ਸਾਰੇ ਬੱਚੇ ਸਕਸੈਸਫੁਲੀ ਆਪਣੀ ਐਜੂਕੇਸ਼ਨ ਕੰਪਲੀਟ ਕਰਨ ਤੋਂ ਬਾਅਦ ਆਪਣੀਆਂ ਜੌਬਸ ਕੰਟੀਨਿਊ ਕਰਦੇ ਪਏ ਨੇ। ਵੱਖਰੇ ਵੱਖਰੇ ਬਿਜ਼ਨੈਸਿਸ ਦੇ ਵਿੱਚ, ਵੱਖਰੇ ਵੱਖਰੇ ਸਟਾਰਟਅਪਸ ਦੇ ਵਿੱਚ ਵੀ ਬੱਚੇ ਅੱਜ ਜਿਹੜੇ ਉਹ ਲੱਗੇ ਹੋਏ ਨੇ। ਸੋ distance education ਦੀ ਕੋਈ ਲਿਮਿਟ ਨਹੀਂ ਹੈ ਤੇ ਬਹੁਤ ਸਾਰੇ ਬੱਚੇ ਸਕਸੈਸਫੁਲੀ ਆਪਣੀ ਜ਼ਿੰਦਗੀ ਜੀ ਰਹੇ ਨੇ।
ਸੋ ਗੱਲਬਾਤ ਦੌਰਾਨ ਇਹ ਤੇ ਆਪਾਂ ਕਲੀਅਰ ਕਰ ਲਿਆ ਕਿ tulip college ਦੇ ਬੈਨੀਫਿਟਸ ਕੀ ਨੇ, ਜਿਹੜਾ ਇਹਨੂੰ ਖਾਸ ਕਿੱਦਾਂ ਇਹ ਬਣ ਸਕਦੀ ਹੈ, ਬੱਚਿਆਂ ਲਈ ਖਾਸ ਕਿੱਦਾਂ ਹੋ ਸਕਦੀ ਹੈ। ਤੇ ਜੇਕਰ ਆਪਾਂ ਗੱਲ ਕਰੀਏ, ਜਿਹੜੇ ਵਿਦਿਆਰਥੀ ਨੇ ਤੁਹਾਨੂੰ ਕੰਟੈਕਟ ਕਿੱਦਾਂ ਕਰ ਸਕਦੇ ਨੇ, ਕਿਉਂਕਿ ਜਿਹੜੀ tulip college ਹੈ ਇਹਦੇ ਵਿੱਚ ਵਿਦਿਆਰਥੀ ਆ ਰਹੇ ਨੇ, ਕਾਫੀ ਲੰਬੇ ਸਮੇਂ ਤੋਂ ਰੁਝਾਨ ਬੱਚਿਆਂ ਦਾ ਇੱਧਰ ਹੋ ਚੁੱਕਾ ਹੈ, ਤੇ ਕੰਟੈਕਟ ਕਿੱਦਾਂ ਕੀਤਾ ਜਾ ਸਕਦਾ ਤੁਹਾਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੀ ਵੈਬਸਾਈਟ ਵਿਜ਼ਿਟ ਕੀਤੀ ਜਾ ਸਕਦੀ ਹੈ, tulipedu.in। ਸੋ ਬੱਚੇ ਉੱਥੇ ਜਾ ਕੇ ਸਾਰੀਆਂ ਫੀਸ ਦੇਖ ਸਕਦੇ ਨੇ, ਬ੍ਰੋਚਰ ਦੇਖ ਸਕਦੇ ਨੇ, ਸਾਰੀ ਇਨਫੋਰਮੇਸ਼ਨ ਕਲੈਕਟ ਕਰ ਸਕਦੇ ਨੇ। ਮੇਰੇ ਪਰਸਨਲ ਕੰਟੈਕਟ ਤੇ ਵੀ ਜਿਹੜੇ ਬੱਚੇ ਆ ਉਹ ਮੇਰੇ ਨਾਲ ਕੰਟੈਕਟ ਦੇ ਵਿੱਚ ਰਹਿੰਦੇ ਨੇ। The contact number is 9888118842। ਇਹਦੇ ਤੇ ਵੀ ਸਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ ਹੈ। ਤੇ ਸਾਡਾ ਜਿਹੜਾ ਡੈਡੀਕੇਟਿਡ ਆਫਿਸ ਹੈ ਉਹ tarn taran Bath Road, opposite to New Grain Market, Tulip College ਦੇ ਨਾਂ ਤੇ ਸਿਚੁਏਟਡ ਹੈ। ਸੋ ਬੱਚੇ ਇੱਥੇ ਵੀ ਸਾਡੇ ਕੋਲ ਪਹੁੰਚ ਕਰ ਸਕਦੇ ਨੇ।